ਖੇਤਾਂ 'ਚ ਸਖਤ ਮਿਹਨਤ ਤੋਂ ਬਾਅਦ ਪੈਦਾ ਕੀਤੇ ਗਏ ਆਲੂਆਂ ਨੂੰ ਜਦੋਂ ਬਰਨਾਲਾ ਦੀਆਂ ਸੜਕਾਂ ਤੇ ਇਸ ਤਰ੍ਹਾਂ ਖਿਲਾਰਿਆ ਗਿਆ ਤਾਂ ਇਹ ਦੇਖ ਕੇ ਹਰ ਕੋਈ ਹੈਰਾਨ ਸੀ। ਆਲੂ ਦੀ ਬੰਪਰ ਪੈਦਾਵਾਰ ਹੋਣ ਤੋਂ ਬਾਅਦ ਪੰਜਾਬ ਤੇ ਹਰਿਆਣਾ 'ਚ ਆਲੂ ਕੌਡੀਆਂ ਦੇ ਭਾਅ ਵਿਕ ਰਿਹਾ ਹੈ। ਕਿਸਾਨਾਂ ਨੂੰ ਮਾਮੂਲੀ ਕੀਮਤਾਂ ਤੇ ਆਲੂ ਵੇਚਣਾ ਪੈ ਰਿਹਾ ਹੈ। ਇਸ ਨੂੰ ਲੈ ਕੇ ਅੱਜ ਬਰਨਾਲਾ 'ਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਸੜਕਾਂ ਤੇ ਆਲੂ ਸੁੱਟ ਕੇ ਘੱਟ ਕੀਮਤਾਂ ਦਾ ਵਿਰੋਧ ਕੀਤਾ। ਕਿਸਾਨ ਆਗੂਆਂ ਦੀ ਅਗਵਾਈ 'ਚ ਕਿਸਾਨਾਂ ਨੇ ਖੇਤੀਬਾੜੀ ਵਿਭਾਗ ਦੇ ਦਫ਼ਤਰ ਅਤੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਆਲੂ ਖਿੰਡਾਉਣ ਦੀ ਕੋਸ਼ਿਸ਼ ਕੀਤੀ। ਸ਼ਹਿਰ ਦੀਆਂ ਸੜਕਾਂ ਤੇ ਜਦੋਂ ਆਲੂ ਸੁੱਟ ਕੇ ਕਿਸਾਨ ਡੀਸੀ ਦਫ਼ਤਰ ਦੇ ਸਾਹਮਣੇ ਪਹੁੰਚੇ ਤਾਂ ਪੁਲਿਸ ਵਾਲਿਆਂ ਨਾਲ ਉਹਨਾਂ ਦਾ ਸਾਹਮਣਾ ਹੋ ਗਿਆ। ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਲਈ ਪੁਲਿਸ ਨੇ ਪੂਰੀ ਜ਼ੋਰ ਅਜ਼ਮਾਇਸ਼ ਕੀਤੀ। ਸੜਕਾਂ ਤੇ ਆਲੂ ਖਿੰਡੇ ਦੇਖ ਲੋਕ ਹੈਰਾਨ ਵੀ ਸਨ ਤੇ ਪਰੇਸ਼ਾਨ ਵੀ। ਪਰੇਸ਼ਾਨ ਇਸ ਕਰਕੇ ਕਿਉਂਕਿ ਟੂ ਵੀਲਰ ਵਾਹਨਾਂ ਨੂੰ ਆਲੂਆਂ ਨਾਲ ਭਰੀ ਸੜਕ ਤੇ ਚਲਾਉਣਾ ਖਾਸਾ ਔਖਾ ਹੋ ਰਿਹਾ ਸੀ। ਕਿਸਾਨਾਂ ਦਾ ਇਲਜ਼ਾਮ ਹੈ ਕਿ ਆਲੂ ਦੀ ਫਸਲ 1.5 ਤੋਂ 2 ਰੁਪਏ ਕਿਲੋ ਖਰੀਦੀ ਜਾ ਰਹੀ ਹੈ, ਜੋ ਕਿ ਉਹਨਾਂ ਦੀ ਲਾਗਤ ਵੀ ਨਹੀਂ ਪੂਰਾ ਕਰਦੀ। ਕਿਸਾਨਾਂ ਦੀ ਮੰਗ ਹੈ ਕਿ ਆਲੂ ਦੀ ਕੀਮਤ ਪ੍ਰਤੀ ਕਿਲੋ 10 ਰੁਪਏ ਤੋਂ ਵੱਧ ਮਿਲੇ।
ਜਿਹੜਾ ਡਾਇਰੈਕਟਰ ਆ ਪੰਜਾਬ ਐਗਰੋ ਦਾ ਕਾਹਨ ਸਿੰਘ ਪੁੰਨੂ, ਉਹਨੇ ਬਿਆਨ ਦਿੱਤਾ ਸੀ ਵੀ ਅਸੀਂ 500 ਰੁਪਏ ਕੁਆਂਟਲ ਜਿਹੜੇ ਆਲੂ ਆ ਉਹ ਖਰੀਦਾਂਗੇ, 1 ਲੱਖ ਗੱਟਾ ਜਿਹੜਾ ਉਹ ਰੂਸ ਨੂੰ ਭੇਜਾਂਗੇ। ਜਿਹੜਾ 500 ਰੁਪਏ ਦਾ ਰੇਟ ਆ, ਇੱਕ ਤਾਂ ਉਹਦੀ ਨਿੰਦਿਆ ਕਰਦੇ ਆ ਅਸੀਂ, 1200 ਰੁਪਏ ਕੁਆਂਟਲ ਜਿਹੜਾ ਰੇਟ ਮੰਗ ਕਰਦੇ ਆ ਆਲੂਆਂ ਦੀ, ਤੇ ਉਸ ਨਾਲ ਹੀ ਜਿਹੜਾ 1 ਲੱਖ ਦਾ ਰੂਸ ਨੂੰ ਦੇਣ ਦੀ ਇਹਨਾਂ ਨੇ ਪੰਜਾਬ ਸਰਕਾਰ ਨੇ ਗੱਲ ਕਰੀ ਆ, ਕਿਉਂਕਿ 1 ਲੱਖ ਗੱਟਾ ਤਾਂ ਜਿਹੜਾ ਇੱਕ ਕੋਲਡ ਸਟੋਰ ਦਾ ਹੀ ਮਾਲ ਆ, ਉਹਦੇ 'ਚ ਵਾਧਾ ਕਰਕੇ ਸਾਰੇ ਪੰਜਾਬ ਦੇ ਆਲੂ ਜਿਹੜੇ ਇਹ ਚੱਕ ਕੇ ਹੋਰ ਦੇਸ਼ਾਂ 'ਚ ਭੇਜਣ। ਕਿਸਾਨਾਂ ਦੇ ਵਿੱਚ ਗੁੱਸਾ ਸੀਗਾ। ਅਸੀਂ ਅੱਜ ਧਾਰ ਕੇ ਹੀ ਤੁਰੇ ਸੀਗੇ, ਜਿਹੜੀਆਂ ਸਾਡੀਆਂ ਮੀਟਿੰਗਾਂ ਹੋਈਆਂ ਵੀ ਅਸੀਂ ਡੀਸੀ ਦਫ਼ਤਰ ਦੇ ਮੂਹਰੇ ਆਲੂ ਡੋਲਣੇ ਆ, ਤੇ ਪਰ ਖੁਸ਼ੀ ਦੀ ਗੱਲ ਆ ਕਿਸਾਨਾਂ ਨੇ ਪ੍ਰਸ਼ਾਸਨ ਦੀਆਂ ਰੋਕਾਂ ਨੂੰ ਤੋੜਦੇ ਜਿਹੜੇ ਡੀਸੀ ਦਫ਼ਤਰ ਹੀ ਪਹੁੰਚੇ।
ਆਲੂਆਂ ਦੇ ਰੇਟ ਆ ਉਹ 110 ਰੁਪਏ ਗੱਟਾ ਜਾਂ 100 ਰੁਪਏ ਗੱਟਾ ਵਿਕ ਰਿਹਾ। ਉਹ 100 ਰੁਪਏ ਦੇ ਨਾਲ ਜਿਹੜਾ ਜ਼ਿਮੀਂਦਾਰਾਂ ਦਾ ਇੰਨਾ 50-50 ਹਜ਼ਾਰ ਰੁਪਇਆ ਖਰਚਾ ਆ ਰਿਹਾ, ਲੇਬਰ ਦਾ ਖਰਚਾ ਆ ਰਿਹਾ, ਉਹ ਬਿਲਕੁਲ ਨਹੀਂ ਮੁੜ ਰਿਹਾ। ਕਿਸਾਨਾਂ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਸੀ ਜੋ ਲੇਬਰਾਂ ਨੂੰ ਦੇਣ ਨੂੰ ਨੋਟਬੰਦੀਆਂ ਕਰਕੇ ਪੈਸੇ ਕਿਸਾਨ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਆ, ਕਿੱਥੋਂ ਨਾ। ਆਲੂ ਨਾ ਵਿਕਣ ਦੇ ਕਾਰਨ ਜਿਹੜੇ ਕਿਸਾਨ ਨੂੰ ਬਹੁਤ ਵੱਡੀ ਸਮੱਸਿਆ।